ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 29 ਮਈ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਪੰਜਾਬ ਦਾ ਮੌਸਮ ਸਾਫ਼ ਸੀਗਾ, ਪਰ ਸਵੇਰ ਵੇਲੇ ਹਲਕੀ ਜਿਹੀ ਠੰਡ ਸਾਰੇ ਹੀ ਖੇਤਰਾਂ ਦੇ ਵਿੱਚ ਮਹਿਸੂਸ ਕੀਤੀ ਗਈ, ਕਿਉਂਕਿ ਤੇਜ਼ ਹਵਾਵਾਂ ਲਗਾਤਾਰ ਕੱਲ੍ਹ ਤੋਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਅੱਜ ਵੀ ਸਾਰਾ ਦਿਨ ਮੌਸਮ ਉਸੇ ਤਰ੍ਹਾਂ ਹੀ ਰਿਹਾ, ਤੇਜ਼ ਹਵਾਵਾਂ ਚੱਲ ਰਹੀਆਂ ਨੇ, ਪਰ ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ। ਹਲਕੀ ਜਿਹੀ ਬੱਦਲਵਾਈ ਸਵੇਰ ਵੇਲੇ ਲਗਾਤਾਰ ਪੰਜਾਬ ਉੱਪਰੋਂ ਦੀ ਗੁਜ਼ਰਦੀ ਹੋਈ ਅੱਜ ਵੀ ਦਿਖਾਈ ਦਿੱਤੀ ਤੇ ਕੱਲ੍ਹ ਨੂੰ ਵੀ ਦੇਵੇਗੀ। ਮੀਂਹ ਦੀ ਕੋਈ ਵੀ ਸੰਭਾਵਨਾ ਇਸ ਦੇ ਵਿੱਚ ਨਹੀਂ ਹੈ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਟੈਂਪਰੇਚਰ 11-12 ਡਿਗਰੀ ਦੇ ਆਸ-ਪਾਸ ਘੱਟ ਤੋਂ ਘੱਟ ਪੰਜਾਬ ਵਿੱਚ ਦਰਜ ਕੀਤਾ ਗਿਆ ਤੇ ਦਿਨ ਦੁਪਹਿਰ ਵੇਲੇ ਇਹ 30 ਡਿਗਰੀ ਤੋਂ ਵੱਧ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਗਿਆ। ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵੀ ਮੌਸਮ ਸਾਫ਼ ਹੈ, ਹਲਕੀ ਜਿਹੀ ਠੰਡ ਉਹਨਾਂ ਖੇਤਰਾਂ ਦੇ ਵਿੱਚ ਵੀ ਵਾਪਸੀ ਕੀਤੀ ਹੋਈ ਹੈ। ਅੱਜ ਰਾਤ ਵੀ ਮੌਸਮ ਸਾਫ਼ ਰਹੇਗਾ, ਹਵਾ ਇਸੇ ਤਰ੍ਹਾਂ ਹੀ ਰਹੇਗੀ ਤੇ ਕੱਲ੍ਹ ਦੀ ਸਵੇਰ ਪੂਰੀ ਤਰ੍ਹਾਂ ਨਾਲ ਕੱਲ੍ਹ ਨੂੰ ਫੇਰ ਠੰਡੀ ਹੋਵੇਗੀ ਜਿਵੇਂ ਅੱਜ ਸੀਗਾ। ਸਵੇਰ ਵੇਲੇ ਹਲਕਾ ਮੋਟਾ ਕੱਪੜਾ ਲੈਣ ਦੀ ਸੰਭਾਵਨਾ ਬਣ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਆ। 1 ਤਰੀਕ ਤੋਂ ਬਾਅਦ ਗਰਮੀ ਦੁਬਾਰਾ ਫੇਰ ਵਾਪਸੀ ਹੋਵੇਗੀ, ਟੈਂਪਰੇਚਰ ਇੱਕ ਵਾਰ ਫੇਰ ਤੋਂ ਉੱਪਰ ਵੱਲ ਨੂੰ ਜਾਣਗੇ। ਹੌਲੀ ਹੌਲੀ ਆਪਾਂ ਜਿਹੜਾ ਸਰਦੀਆਂ ਦੀ ਰੁੱਤ ਤੋਂ ਬਾਅਦ ਹੁਣ ਗਰਮੀਆਂ ਦੀ ਰੁੱਤ ਆਉਣੀ ਸ਼ੁਰੂ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਇਹ ਇੱਕ ਵਾਰ ਫੇਰ ਤਾਹਾਂ ਨੂੰ ਜਾਂਦੇ ਹੋਏ ਦਿਖਾਈ ਦੇਣ।